ਜੈ ਸ਼੍ਰੀ ਰਾਮ। ਬਾਈ ਤਰੀਕ ਨੂੰ ਭਗਵਾਨ ਰਾਮ ਦਾ ਅਯੋਧਿਆ ਦੇ ਵਿੱਚ ਜੋ ਉਹਨਾਂ ਦਾ ਜਨਮ ਸਥਾਨ ਦੇ ਉੱਤੇ ਭਗਵਾਨ ਰਾਮ ਦੀ ਹਾ- ਹਾਜ਼ਰੀ ਹੋ ਰਹੀ ਆ, ਉਹ ਪੂਰੇ ਵਿਸ਼ਵ ਭਰ ਦੇ ਵਿੱਚ ਅੱਜ ਲੋਕਾਂ ਨੂੰ ਉਸ ਦਿਨ ਦਾ ਚਾਅ ਵਾ ਔਰ ਲੋਕ ਉਡੀਕ ਰਹੇ ਆ ਵੀ ਕਦੋਂ ਬਾਈ ਤਰੀਕ ਆਵੇ। ਅੱਜ ਮੇਰੇ ਦਫ਼ਤਰ ਦੇ ਵਿਖੇ ਅੱਜ ਸਾਰੇ ਇਹ ਮੇਰੇ ਵੀਰ ਬਿੱਟੂ ਜੀ, ਸਾਰੇ ਇਹਨਾਂ ਦੇ ਸਾਥੀ ਮੈਨੂੰ ਅੱਜ ਇਹ ਭਗਵਾਨ ਰਾਮ ਦਾ ਸੱਦਾ ਦੇਣ ਲਈ ਆਏ ਆ। ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਔਰ ਭਗਵਾਨ ਰਾਮ ਅੱਗੇ ਅਰਦਾਸ ਕਰਦਾ ਕਿ ਸਾਡੇ ਸਾਰੇ ਭਾਰਤ ਵਾਸੀਆਂ ਨੂੰ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੀ। ਅਸੀਂ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਭਾਈਚਾਰਾ ਵਾ, ਉਹ ਹਮੇਸ਼ਾ ਕਾਇਮ ਰਵੇ। ਜੈ ਸ਼੍ਰੀ ਰਾਮ।
ਇਹ ਜਿਹੜਾ ਸਾਨੂੰ ਮੌਕਾ ਮਿਲਿਆ, ਅਸੀਂ ਆਪਣੇ ਵੀਰ ਕੋਲ ਆਏ ਹਾਂ, ਪੱਪੀ ਪੱਪੀ ਬਾਊ ਕੋਲ। ਇਹ ਜਿਹੜਾ ਮੌਕਾ ਸਾਨੂੰ ਪੰਜ ਸੌ ਸਾਲ ਬਾਅਦ ਮਿਲ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਇਹ ਆ ਵੀ ਵੱਧ ਚੜ੍ਹ ਕੇ ਦੰਡੀ ਸਵਾਮੀ ਗਊਸ਼ਾਲਾ ਹੰਬੜਾ ਰੋਡ ਤੇ ਪਹੁੰਚੋ ਤੇ ਉੱਥੇ ਜਿਹੜਾ ਹਵਨ ਹੋ ਰਿਹਾ, ਉਹਦੇ 'ਚ ਆਪਣਾ ਹਿੱਸਾ ਪਾਓ। ਧੰਨਵਾਦ ਜੀ।